ਸਤਿਨਾਮ। ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰ ਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮਗਤ ਮੇਰੀ। ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਸਦਕਾ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਬਾਣੀ ਵਿੱਚੋਂ ਪਾਵਨ ਗੁਰਬਾਣੀ ਦੀ ਵਿਚਾਰ, ਇੱਕ ਸ਼ਬਦ ਦੀ ਵਿਚਾਰ ਸੰਖੇਪ ਰੂਪ ਵਿੱਚ ਸਾਂਝੀ ਕਰਨ ਦਾ ਯਤਨ ਕਰਦੇ ਹਾਂ। ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਦੀ ਸਾਂਝ ਪਾਈਏ ਜੀ। ਪ੍ਰੇਮ ਸਹਿਤ ਗੱਜ ਕੇ ਆਖਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਮੁਖਾਰਬਿੰਦ ਵਿੱਚੋਂ ਉਚਾਰਨ ਕੀਤੇ ਹੋਏ ਬਚਨਾਂ ਨੂੰ ਸਰਵਣ ਕਰੀਏ ਜੀ। ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਰੂ ਮਹੱਲਾ ਨੌਵਾਂ। ਹਰਿ ਕੋ ਨਾਮੁ ਸਦਾ ਸੁਖਦਾਈ, ਜਾ ਕਉ ਸਿਮਰ ਅਜਾ ਮਲ ਉਦਰਿਓ, ਗਨ ਕਾਹੂ ਗਤ ਪਾਈ। ਰਹਾਉ। ਪੰਚਾਲੀ ਕਉ ਰਾਜ ਸਭਾ ਮਹਿ, ਰਾਮ ਨਾਮ ਸ਼ੁੱਧ ਆਈ। ਤਾ ਕੋ ਦੂਖ ਹਰਿਓ ਕਰੁਣਾ ਮੈ, ਆਪਣੀ ਪੈਜ ਬਡਾਈ। ਜਿਹ ਨਰ ਜਾਸ ਕਿਰਪਾ ਨਿਧ ਗਾਇਓ, ਤਾ ਕਉ ਭਇਓ ਸਹਾਈ। ਕਹੋ ਨਾਨਕ ਮੈਂ ਇਹੀ ਭਰੋਸੈ, ਗਹੀ ਆਨ ਸ਼ਰਣਾਈ। ਜਿਹ ਨਰ ਜਾਸ ਕਿਰਪਾ ਨਿਧ ਗਾਇਓ, ਤਾ ਕਉ ਭਇਓ ਸਹਾਈ। ਕਹੋ ਨਾਨਕ ਮੈਂ ਇਹੀ ਭਰੋਸੈ, ਗਹੀ ਆਨ ਸ਼ਰਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਰਹਿਮਤ ਬਖਸ਼ਿਸ਼ ਕਰਦੇ ਹਨ। ਆਪਣੇ ਮੁਖਾਰਬਿੰਦ ਵਿੱਚੋਂ ਗੁਰਮਤਿ ਦੀ ਸੋਝੀ ਬਖਸ਼ਿਸ਼ ਕਰਕੇ ਸਾਡਾ ਭਲਾ ਕਰਦੇ ਆ। ਅੱਜ ਦਾ ਇਹ ਪਾਵਨ ਪਵਿੱਤਰ ਬਚਨ ਮਾਰੂ ਰਾਗ ਦੇ ਅੰਦਰ ਉਚਾਰਨ ਕੀਤਾ ਹੋਇਆ ਹੈ। ਆਰੰਭਤਾ ਦੇ ਵਿੱਚ ਮੰਗਲਾਚਰਨ ਰੂਪ ਵਿੱਚ ਮਹਾਰਾਜ ਜੀ ਨੇ ਬਚਨ ਦਰਜ ਕੀਤਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮੇਸ਼ਰ ਇੱਕ ਹੈ, ਸਰਬ ਵਿਆਪਕ ਹੈ, ਘਟ ਘਟ ਦੇ ਵਿੱਚ ਰਵਿਆ ਹੋਇਆ ਹੈ। ਜਰਰੇ ਜਰਰੇ ਵਿੱਚ, ਕਿਣਕੇ ਕਿਣਕੇ ਵਿੱਚ ਪਰਮੇਸ਼ਰ ਦਾ ਵਾਸਾ ਹੈ। ਐਸਾ ਪੁਰਖ ਪਰਮੇਸ਼ਰ ਪੂਰੇ ਸਤਿਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਮਾਰੂ ਮਹੱਲਾ ਨੌਵਾਂ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 31 ਰਾਗਾਂ ਦੀ ਲੜੀ ਵਿੱਚੋਂ ਮਾਰੂ ਰਾਗ ਹੈ ਤੇ ਮਹੱਲਾ ਨੌਵਾਂ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਬਚਨ ਹਨ। ਰਹਾਉ ਦੇ ਬੰਦ ਵਿੱਚ ਦੀਨ ਦਿਆਲੂ ਪਾਤਸ਼ਾਹ ਜੀ ਬਖਸ਼ਿਸ਼ ਰਹਿਮਤ ਕਰਦੇ ਹਨ। ਹਰਿ ਕੋ ਨਾਮੁ ਸਦਾ ਸੁਖਦਾਈ। ਪਰਮੇਸ਼ਰ ਦਾ ਨਾਮ ਸਦਾ ਸੁਖਦਾਈ ਹੈ, ਸੁਖ ਦੇਣ ਵਾਲਾ ਹੈ। ਜਿਹੜਾ ਵੀ ਪਰਮੇਸ਼ਰ ਨੂੰ ਯਾਦ ਕਰਦਾ ਹੈ, ਪਰਮੇਸ਼ਰ ਦਾ ਨਾਮ ਜਪਦਾ ਹੈ ਤੇ ਨਾਮ ਜਪ ਕੇ ਸੁਖੀ ਹੋ ਜਾਂਦਾ ਹੈ।
ਪਰੰਤੂ ਪਰਮੇਸ਼ਰ ਦਾ ਨਾਮ ਮਨੁੱਖ ਉਦੋਂ ਜਪਦਾ ਹੈ ਜਦੋਂ ਚਾਰੇ ਪਾਸਿਆਂ ਤੋਂ ਹਾਰ ਜਾਂਦਾ ਹੈ। ਸੁੱਖ ਵਿੱਚ ਨਹੀਂ ਪਰਮਾਤਮਾ ਨੂੰ ਚੇਤੇ ਕਰਦਾ, ਦੁੱਖ ਵਿੱਚ ਕਰਦਾ ਹੈ। ਤੇ ਦੁੱਖ ਦੇ ਵਿੱਚ ਫਿਰ ਦਿਲੋਂ ਯਾਦ ਕਰਦਾ ਹੈ ਵੀ ਹੇ ਰੱਬਾ, ਹੁਣ ਤੇਰੇ ਬਿਨਾਂ ਮੇਰਾ ਕੋਈ ਸਹਾਰਾ ਨਹੀਂ ਹੈ, ਹੁਣ ਤੂੰ ਆ ਕੇ ਮੇਰੀ ਰੱਖਿਆ ਕਰ। ਜਦੋਂ ਸਾਰੇ ਸੰਗੀ ਸਾਥੀ ਛੱਡ ਜਾਂਦੇ ਹੈ, ਜਦੋਂ ਆਪਣਿਆਂ ਦਾ ਸਹਾਰਾ ਖਤਮ ਹੋ ਜਾਂਦਾ ਹੈ, ਜਦੋਂ ਸਾਰੀਆਂ ਆਸਾਂ ਉਮੀਦਾਂ ਮੁੱਕ ਜਾਂਦੀਆਂ ਨੇ, ਉਦੋਂ ਫਿਰ ਰੱਬ ਜੀ ਚੇਤੇ ਆਉਂਦੇ ਆ। ਉਦੋਂ ਸੱਚੇ ਰੱਬ ਦਾ ਪਿਆਰ ਚੇਤੇ ਆਉਂਦਾ ਹੈ। ਉਦੋਂ ਅੰਦਰੋਂ ਇੱਕ ਪੁਕਾਰ ਨਿਕਲਦੀ ਹੈ, ਰੱਬਾ ਤੇਰੇ ਬਿਨਾਂ ਹੁਣ ਕੋਈ ਸਾਨੂੰ ਬਚਾ ਨਹੀਂ ਸਕਦਾ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਪਰਮੇਸ਼ਰ ਦਾ ਨਾਮ ਜੀਵ ਨੂੰ ਸੁਖੀ ਕਰਦਾ ਹੈ। ਜਿਹੜਾ ਵੀ ਪਰਮਾਤਮਾ ਦਾ ਨਾਮ ਜਪਦਾ ਹੈ ਨਾ, ਕਿਸੇ ਭਾਵਨਾ ਨਾਲ ਜਪੇ, ਕਿਸੇ ਸਮੇਂ ਜਪੇ, ਜਪਿਆ ਹੋਇਆ ਨਾਮ ਸਦਾ ਸੁੱਖ ਦਿੰਦਾ ਹੈ, ਸੁਖਦਾਈ ਹੁੰਦਾ ਹੈ। ਫਿਰ ਜਿਨ੍ਹਾਂ ਜਿਨ੍ਹਾਂ ਨੇ ਸਿਮਰਿਆ, ਨਾਮ ਜਪਿਆ, ਮਹਾਰਾਜ ਉਹਨਾਂ ਦੀਆਂ ਉਦਾਹਰਨਾਂ ਦਿੰਦੇ ਆ, ਭਾਈ ਇਹ ਗੱਲ ਸੱਚ ਹੈ, ਝੂਠ ਨਹੀਂ ਹੈ। ਨਾਮ ਸਦਾ ਸੁੱਖ ਹੀ ਦਿੰਦਾ ਹੈ, ਦੁਖੀਆਂ ਨੂੰ ਸੁਖੀ ਕਰਦਾ ਹੈ। ਜੇ ਨਹੀਂ ਯਕੀਨ ਆਉਂਦਾ ਤੇ ਅਜਾਮਲ ਪਾਪੀ ਨੂੰ ਪੁੱਛੋ, ਜਿਹਨੂੰ ਲੋਕ ਪਾਪੀ ਕਹਿੰਦੇ ਆ, ਜਿਹਨੂੰ ਸਾਰਾ ਜੱਗ ਜਾਣਦਾ ਹੈ, ਜਿਹੜਾ ਵਿਕਾਰਾਂ ਦੇ ਵਿੱਚ ਘਿਰਿਆ ਹੋਇਆ, ਇੰਨਾ ਪਰੇਸ਼ਾਨ ਹੋ ਗਿਆ ਅਜਾਮਲ, ਵਿਕਾਰਾਂ ਵਿੱਚ ਪਰੇਸ਼ਾਨੀਆਂ ਵਿੱਚ ਘਿਰ ਗਿਆ। ਜਦੋਂ ਐਨ ਪੂਰਾ ਘਿਰਿਆ ਹੋਇਆ ਸੀ ਤੇ ਪਰੇਸ਼ਾਨ ਸੀ, ਦੁਖੀ ਸੀ, ਕਹਿੰਦੇ ਉਦੋਂ ਇਹਨੂੰ ਇੱਕ ਕੋਈ ਰੱਬ ਦਾ ਪਿਆਰਾ ਫਕੀਰ ਮਿਲਿਆ, ਸਾਧੂ ਮਿਲਿਆ ਕੋਈ। ਉਹ ਸਾਧੂ ਉਹ ਮਿਲਿਆ ਜਿਹਨੇ ਆਪਣੇ ਆਪ ਨੂੰ ਸਾਧਿਆ ਹੋਇਆ, ਪਖੰਡੀ ਨਹੀਂ ਸੀ, ਅੰਦਰੋਂ ਜੁੜਿਆ ਹੋਇਆ ਸੀ। ਜਦੋਂ ਅਜਾਮਲ ਉਹਦੀ ਸੰਗਤ ਵਿੱਚ ਆਇਆ, ਉਹਨੇ ਨਾਮ ਦੀ ਰੰਗਤ ਚਾੜ੍ਹ ਕੇ ਅਜਾਮਲ ਨੂੰ ਕਿਹਾ, ਪਰੇਸ਼ਾਨੀ ਕੀ? ਕਹਿੰਦਾ ਜੀ ਬੜਾ ਪਰੇਸ਼ਾਨ ਆ, ਸੁੱਖ ਦਾ ਸਾਹ ਨਹੀਂ ਆਉਂਦਾ, ਹੈ ਸਭ ਕੁਝ ਕੋਲੇ, ਮੇਰੇ ਤੇ ਕਿਰਪਾ ਕਰੋ, ਮੈਨੂੰ ਇਸ ਪਰੇਸ਼ਾਨੀ ਵਿੱਚੋਂ ਬਾਹਰ ਕੱਢੋ। ਉਹ ਰੱਬ ਦੇ ਪਿਆਰੇ ਨੇ ਕਿਹਾ, ਤੇਰੇ ਛੋਟੇ ਪੁੱਤਰ ਦਾ ਨਾਮ ਨਾਰਾਇਣ ਹੈ, ਉਹਨੂੰ ਚੇਤੇ ਕਰਿਆ ਕਰ, ਜਦੋਂ ਆਵਾਜ਼ ਮਾਰਦਾ ਉਦੋਂ ਰੱਬ ਨੂੰ ਚੇਤੇ ਕਰ ਲਿਆ ਕਰ।
ਪੁੱਤਰ ਨੂੰ ਆਵਾਜ਼ ਮਾਰਦਾ ਮਾਰਦਾ ਨਾਰਾਇਣ ਨਾਰਾਇਣ ਕਹਿੰਦਾ ਕਹਿੰਦਾ ਅਜਾਮਲ ਸੱਚਮੁੱਚ ਹੀ ਅੰਦਰੋਂ ਰੱਬ ਨਾਲ ਜੁੜ ਗਿਆ। ਨਾਰਾਇਣ ਪੁੱਤਰ ਨੂੰ ਭੁੱਲ ਕੇ ਸੱਚੇ ਪਾਤਸ਼ਾਹ ਰੱਬ ਨੂੰ, ਨਾਰਾਇਣ ਨੂੰ ਚੇਤੇ ਕਰਨ ਲੱਗ ਪਿਆ। ਹੇ ਨਾਰਾਇਣ, ਤੇਰੇ ਬਿਨਾਂ ਮੇਰਾ ਕੋਈ ਨਹੀਂ। ਹੇ ਨਾਰਾਇਣ, ਤੇਰੇ ਬਿਨਾਂ ਮੈਨੂੰ ਕੋਈ ਬਚਾ ਨਹੀਂ ਸਕਦਾ। ਹੇ ਨਾਰਾਇਣ, ਮੇਰੀ ਰੱਖਿਆ ਕਰ। ਇੱਦਾਂ ਤਰਲੇ ਕਰਨ ਲੱਗ ਪਿਆ। ਪਰਮੇਸ਼ਰ ਦਾ ਨਾਮ ਸਿਮਰ ਸਿਮਰ ਕੇ ਅਜਾਮਲ ਵਿਕਾਰਾਂ ਤੋਂ ਬਚ ਗਿਆ, ਉਹਦਾ ਉਧਾਰ ਹੋ ਗਿਆ। ਗਨਿਕਾ ਹੂੰ ਗਤ ਪਾਈ, ਇੱਕ ਬੇਸਵਾ ਜਿਹਨੇ ਸਾਰੀ ਉਮਰ ਮਾੜੇ ਕਰਮ ਹੀ ਕੀਤੇ ਐ, ਚੰਗਾ ਸੋਚ ਵੀ ਨਹੀਂ ਸਕਦੀ, ਜਿਸਮ ਵੇਚ-ਵੇਚ ਕੇ ਜਿਹਨੇ ਆਪਣਾ ਧੰਦਾ ਚਲਾਇਆ, ਇੰਨੇ ਮਾੜੇ ਕਰਮ ਕਰਨ ਵਾਲੀ, ਜਦੋਂ ਉਹ ਕਿਸੇ ਰੱਬ ਦੇ ਪਿਆਰੇ ਦੇ ਸ਼ਰਨ ਵਿੱਚ ਆਈ ਤਾਂ ਰੱਬ ਦੇ ਪਿਆਰੇ ਨੇ ਕਿਹਾ, ਧੀਏ, ਇਹ ਕਰਮ ਚੰਗਾ ਨਹੀਂ ਹੈ। ਜਦੋਂ ਧੀ ਕਹਿ ਕੇ, ਬੱਚੀ ਕਹਿ ਕੇ ਕਿਸੇ ਨੇ ਆਵਾਜ਼ ਮਾਰੀ ਤੇ ਉਹ ਬੇਸਵਾ ਗਣਿਕਾ ਦਾ ਧਿਆਨ ਖਿੱਚਿਆ ਗਿਆ। ਮੇਰੇ ਕੋਲੇ ਬੜੇ ਲੋਕ ਆਉਂਦੇ ਨੇ, ਪਰ ਆਪਣੇ ਸਵਾਰਥ ਵਾਸਤੇ ਆਉਂਦੇ ਨੇ। ਅੱਜ ਕੋਈ ਰੱਬ ਦਾ ਪਿਆਰਾ ਆਇਆ ਜਿਹਨੇ ਮੈਨੂੰ ਆਪਣੀ ਧੀ ਕਹਿ ਕੇ ਬੁਲਾਇਆ, ਮੈਨੂੰ ਬੱਚੀ ਕਹਿ ਕੇ ਆਵਾਜ਼ ਮਾਰੀ, ਧਿਆਨ ਖਿੱਚਿਆ ਗਿਆ। ਕਹਿਣ ਲੱਗੀ, ਮਹਾਂਪੁਰਸ਼ੋ, ਐ ਸੰਤ ਜੀ, ਮੈਂ ਤੇ ਬੜੀ ਨਿਭਾਗੀ ਹਾਂ, ਪਾਪਾਂ ਭਰੀ ਹਾਂ, ਮੈਂ ਤੇ ਸਾਰੀ ਉਮਰ ਮਾੜੇ ਕਰਮ ਹੀ ਕੀਤੇ ਆ, ਮੇਰਾ ਕਿਤੇ ਉਧਾਰ ਹੋ ਜਾਊਗਾ? ਰੱਬ ਦੇ ਪਿਆਰੇ ਕਹਿੰਦੇ, ਹਾਂ ਭਾਈ, ਹਾਂ ਬੱਚੀਏ, ਉਧਾਰ ਹੁਣ ਵੀ ਹੋ ਸਕਦਾ ਹੈ। ਮਾੜੇ ਕਰਮ ਹੁਣ ਤੱਕ ਕੀਤੇ, ਤੂੰ ਰੱਬ ਦੇ ਨਾਮ ਤੋਂ ਦੂਰ ਸੀ, ਹੁਣ ਤੂੰ ਰੱਬ ਦੇ ਨਾਮ ਦੇ ਨੇੜੇ ਹੋ ਜਾ, ਸੱਚੇ ਰੱਬ ਨੂੰ ਚੇਤੇ ਕਰਿਆ ਕਰ, ਮਾੜੇ ਕਰਮ ਕਰਨੇ ਛੱਡ ਦੇ, ਕਿਰਤ ਕਰਿਆ ਕਰ, ਨਾਮ ਜਪਿਆ ਕਰ, ਤੇਰਾ ਭਲਾ ਹੋ ਜਾਊਗਾ। ਤੇ ਕਹਿਣ ਲੱਗੀ, ਮਹਾਂਪੁਰਸ਼ੋ, ਮੇਰਾ ਤੇ ਮਨ ਹੀ ਨਹੀਂ ਕਰਦਾ ਨਾਮ ਜਪਣ ਵਾਸਤੇ, ਮੈਨੂੰ ਚੰਗਾ ਹੀ ਨਹੀਂ ਲੱਗਦਾ। ਫਿਰ ਉੱਥੇ ਇੱਕ ਜੁਗਤ ਵਰਤੀ ਗਈ, ਇਹ ਇੱਕ ਸਾਖੀ 'ਚ ਹੀ ਲਿਖਿਆ ਹੋਇਆ। ਜੁਗਤ ਇਹ ਵਰਤੀ, ਕਹਿੰਦੇ ਉਹਨੂੰ ਇੱਕ ਤੋਤਾ ਦਿੱਤਾ ਗਿਆ ਤੇ ਉਹਨੂੰ ਕਿਹਾ ਵੀ ਆਹ ਤੋਤੇ ਨੂੰ ਰਾਮ ਰਾਮ ਜਪਾਇਆ ਕਰ। ਸਵੇਰੇ ਸ਼ਾਮ ਦੁਪਹਿਰੇ ਜਦੋਂ ਵੀ ਉਹਨੇ ਰਾਮ ਰਾਮ ਜਪਾਉਣਾ ਤੇ ਤੋਤਾ ਰਾਮ ਰਾਮ ਬੋਲਣ ਲੱਗ ਪਿਆ। ਫਿਰ ਤੋਤੇ ਨੂੰ ਕਹਿੰਦੇ ਰਾਮ ਰਾਮ ਬੁਲਾਉਣ ਲੱਗ ਪਈ, ਫਿਰ ਤੋਤਾ ਆਪ ਹੀ ਰਾਮ ਰਾਮ ਬੋਲੀ ਜਾਇਆ ਕਰੇ। ਹੁਣ ਪਹਿਲਾਂ ਉਹਨੇ ਸਿਖਾਇਆ, ਫਿਰ ਉਹਨੇ ਸੁਣਿਆ, ਫਿਰ ਤੋਤਾ ਬੋਲੀ ਜਾਂਦਾ, ਇਹ ਸੁਣੀ ਜਾਂਦੀ ਹੈ, ਅੰਦਰੋਂ ਰਾਮ ਦੇ ਨਾਲ, ਰੱਬ ਦੇ ਨਾਲ ਜੁੜ ਗਈ ਸੱਚੀ ਮੁੱਚੀ।
ਜਦੋਂ ਸੱਚੀ ਮੁੱਚੀ ਰੱਬ ਦੇ ਨਾਲ ਜੁੜੀ, ਰਾਮ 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 ਦਾ ਸਿਮਰਨ ਕੀਤਾ, ਆਪਣੇ ਮਾੜੇ ਕਰਮ ਛੱਡ ਦਿੱਤੇ, ਔਗਣ ਛੱਡ ਦਿੱਤੇ, ਅਗਿਆਨਤਾ ਦੇ ਹਨੇਰੇ ਵਿੱਚੋਂ ਬਾਹਰ ਆ ਗਈ, ਸ਼ਬਦ ਗੁਰੂ ਗਿਆਨ ਦਾ ਪ੍ਰਕਾਸ਼ ਹੋਇਆ ਇਹਦੀ ਮੱਤ ਦੇ ਵਿੱਚ, ਇਹਨੂੰ ਚਾਨਣ ਹੋ ਗਿਆ। ਜਦੋਂ ਗਿਆਨ ਆਇਆ ਤੇ ਇਹਨੇ ਮਾੜੇ ਕਰਮ ਛੱਡਤੇ। ਜਦੋਂ ਮਾੜੇ ਮਾੜੇ ਕਰਮ ਛੱਡੇ, ਇਹਦੀ ਸੰਗਤ ਚੰਗੀ ਹੋ ਗਈ। ਚੰਗੀ ਸੰਗਤ ਹੋਣ ਕਰਕੇ ਇਹਦਾ ਆਤਮਿਕ ਦਰਜਾ ਉੱਚਾ ਹੋ ਗਿਆ, ਇਹ ਗਨਕਾ ਦਾ ਵੀ ਉਧਾਰ ਹੋ ਗਿਆ। ਰਹਾਉ ਦਾ ਵਿਸ਼ਰਾਮ ਦਿੱਤਾ। ਹੁਣ ਤੀਜੀ ਉਦਾਹਰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਿੰਦੇ ਐ। ਮਹਾਰਾਜ ਕਹਿੰਦੇ, ਪੰਚਾਲੀ ਕਉ ਰਾਜ ਸਭਾ ਮਹਿ RAM ਨਾਮ ਸ਼ੁੱਧ ਆਈ। ਪੰਚਾਲੀ ਮਤਲਬ ਪੰਜਾਂ ਪਾਂਡਵਾਂ ਦੀ ਪਤਨੀ ਦ੍ਰੋਪਦੀ। ਵੈਸੇ ਰਾਜ ਮਹਿਲਾਂ ਦੇ ਵਿੱਚ ਰੱਬ ਚੇਤੇ ਘੱਟ ਹੀ ਆਉਂਦਾ ਹੁੰਦਾ ਹੈ। ਜਦੋਂ ਮਾਇਆ ਬਹੁਤੀ ਕੋਲੇ ਹੋਵੇ ਨਾ, ਫੇਰ ਨਹੀਂ ਰੱਬ ਚੇਤੇ ਆਉਂਦਾ। ਮਹਿਲਾਂ ਦੇ ਵਿੱਚ ਤਾਂ ਐਸ਼ੋ ਆਰਾਮ ਦੀ ਜ਼ਿੰਦਗੀ ਹੈ, ਕਦੇ ਰੱਬ ਚੇਤੇ ਨਹੀਂ ਆਇਆ। ਹੁਣ ਜਦੋਂ ਪਾਂਡਵਾਂ ਨੇ ਜੂਏ ਦੇ ਵਿੱਚ ਦੁਰਯੋਧਨ ਅੱਗੇ ਆਪਣੀ ਪਤਨੀ ਹਾਰਤੀ ਤੇ ਦੁਰਯੋਧਨ ਦੀ ਸਭਾ ਦੇ ਵਿੱਚ ਉਹਨੂੰ ਫੜ ਕੇ ਲੈ ਕੇ ਆਂਦਾ ਗਿਆ ਤੇ ਦੁਰਯੋਧਨ ਦੇ ਦਰਬਾਰ ਵਿੱਚ ਭਰੀ ਸਭਾ ਦੇ ਵਿੱਚ ਉਹਦੇ ਬਸਤਰ ਉਤਾਰਨ ਦਾ ਹੁਕਮ ਹੋ ਗਿਆ। ਜਦੋਂ ਆਪਣੇ ਪਤੀ ਨੂੰ ਕਿਹਾ ਮੇਰੀ ਸਹਾਇਤਾ ਕਰੋ, ਉਹ ਪੰਜੇ ਹੀ ਛੱਡ ਗਏ ਵੀ ਅਸੀਂ ਕੁਝ ਨਹੀਂ ਕਰ ਸਕਦੇ, ਅਸੀਂ ਤੇ ਹਾਰ ਗਏ ਹਾਂ, ਅਸੀਂ ਤੈਨੂੰ ਜੂਏ ਵਿੱਚ ਹਾਰਤਾ, ਅਸੀਂ ਹੁਣ ਕੁਝ ਨਹੀਂ ਕਰ ਸਕਦੇ। ਜਦੋਂ ਉਹਦੇ ਬਸਤਰ ਹਰਨ ਕਰਨੇ ਸ਼ੁਰੂ ਕਰ ਦਿੱਤੇ ਤੇ ਉਦੋਂ ਫਿਰ ਉਹਨੇ ਅੰਦਰੋਂ ਜੁੜ ਕੇ ਰੱਬ ਨੂੰ ਚੇਤੇ ਕੀਤਾ, ਐ ਰੱਬਾ, ਹੁਣ ਮੇਰਾ ਤੇਰੇ ਬਿਨਾਂ ਕੋਈ ਸਹਾਰਾ ਨਹੀਂ ਹੈ, ਹੁਣ ਮੈਨੂੰ ਤੇਰੇ ਬਿਨਾਂ ਕੋਈ ਨਹੀਂ ਰੱਖ ਸਕਦਾ, ਮੇਰੀ ਇੱਜ਼ਤ ਰੁਲ ਰਹੀ ਹੈ, ਮੇਰੀ ਪੱਤ ਲਹਿ ਰਹੀ ਹੈ, ਜੇ ਹੈਗਾ ਤੇ ਸੱਚੀ ਮੁੱਚੀ ਆ ਕੇ ਮੇਰੀ ਪੱਤ ਬਚਾ। ਰਾਜ ਸਭਾ ਦੇ ਵਿੱਚ, ਭਰੀ ਸਭਾ ਦੇ ਵਿੱਚ ਨਿਰਵਸਤਰ ਹੋ ਰਹੀ ਦਰੋਪਦੀ ਪੰਚਾਲੀ ਸੱਚੀ ਮੁੱਚੀ ਰੱਬ ਨੂੰ ਯਾਦ ਕਰਦੀ ਹੈ। ਜਦੋਂ ਸੱਚੀ ਮੁੱਚੀ ਰੱਬ ਨੂੰ ਯਾਦ ਕੀਤਾ, ਅੰਦਰੋਂ ਯਾਦ ਕੀਤਾ, ਤਰਲੇ ਕੀਤੇ, ਤੇ ਰੱਬ ਨੇ ਫਿਰ ਭਰੀ ਸਭਾ ਦੇ ਵਿੱਚ ਆਪਣੀ ਬੱਚੀ ਦੀ ਪੱਤ ਰੱਖੀ, ਇਹਦਾ ਵੀ ਉਧਾਰ ਹੋ ਗਿਆ। ਰਾਜ ਸਭਾ ਦੇ ਵਿੱਚ ਪੰਚਾਲੀ ਵੀ ਰੱਬ ਨੂੰ ਚੇਤੇ ਕਰਦੀ ਹੈ, ਚੇਤੇ ਕਰਕੇ ਤੇ ਉਹਦੀ ਇੱਜ਼ਤ ਬਚਾ ਦਿੱਤੀ ਰੱਬ ਜੀ ਨੇ। ਇੰਨੀ ਤਾਕਤ ਹੈ ਰੱਬ ਦੇ ਨਾਮ ਵਿੱਚ, ਪਰਮੇਸ਼ਰ ਦੇ ਨਾਮ ਵਿੱਚ। ਪਰ ਜੇ ਕੋਈ ਅੰਦਰੋਂ ਸੱਚੇ ਮਨੋਂ ਸਿਮਰੇ ਤਾਂ, ਸੱਚੇ ਮਨੋਂ ਇੱਕ ਵਾਰੀ ਵੀ ਜੇ ਰੱਬ ਨੂੰ ਚੇਤੇ ਕਰ ਲਿਆ ਤਾਂ ਵੀ ਭਲਾ ਹੋ ਜਾਂਦਾ ਹੈ। ਸੱਚੇ ਮਨੋਂ ਜੇ ਇੱਕ ਵੀ ਗੁਣ ਰੱਬ ਜੀ ਦਾ ਦਿੱਤਾ ਹੋਇਆ, ਗੁਰੂ ਦਾ ਦਿੱਤਾ ਹੋਇਆ ਗੁਣ ਗ੍ਰਹਿਣ ਕਰ ਲਿਆ, ਇੱਕ ਮਾੜਾ ਕਰਮ ਛੱਡਤਾ, ਇੱਕ ਚੰਗਾ ਕਰਨਾ ਸ਼ੁਰੂ ਕਰਤਾ, ਇੰਨੇ 'ਚ ਹੀ ਭਲਾ ਹੋ ਜਾਂਦਾ ਹੈ।
ਤਾਂ ਕੋ ਦੂਖ ਹਰਿਓ ਕਰੁਣਾ ਮੈ ਆਪਣੀ ਪੈਜ ਬਡਾਈ। ਭਰੀ ਸਭਾ ਦੇ ਵਿੱਚ ਰੱਬ ਜੀ ਨੇ ਆਪਣਾ ਬਿਰਦ ਪਛਾਣਿਆ, ਲਾਜ ਰੱਖੀ ਤਾਂ ਰੱਬ ਦੀ ਜੈ ਜੈਕਾਰ ਹੋਈ, ਸ਼ੋਭਾ ਵਧੀ। ਫਿਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ, ਜਿਹੇ ਨਰ ਜਸ ਕਿਰਪਾ ਨਿਧ ਗਾਇਓ, ਤਾਂ ਕਉ ਭਇਓ ਸਹਾਈ। ਜਿਸ ਪੁਰਸ਼ ਨੂੰ, ਜਿਸ ਮਨੁੱਖ ਨੂੰ ਉਹ ਕਿਰਪਾ ਨਿਧ ਪ੍ਰਮਾਤਮਾ ਆਪ ਸਹਾਈ ਹੁੰਦਾ ਹੈ, ਆਪ ਰਹਿਮਤ ਕਰਦਾ, ਕਿਰਪਾ ਕਰਦਾ ਹੈ, ਉਹ ਪ੍ਰਮਾਤਮਾ ਦਾ ਜਸ ਗਾਉਂਦਾ ਹੈ। ਪਰਮੇਸ਼ਰ ਦੀ ਰਹਿਮਤ ਤੋਂ ਬਿਨਾਂ ਮਨੁੱਖ ਪ੍ਰਮਾਤਮਾ ਦੇ ਗੁਣ ਨਹੀਂ ਗਾਉਂਦਾ, ਮਾਇਆ ਵਿੱਚ ਹੀ ਭੱਜਿਆ ਫਿਰਦਾ ਹੈ। ਜਦੋਂ ਮਾਇਆ ਵੱਲੋਂ ਪਰੇਸ਼ਾਨ ਹੋ ਜਾਂਦਾ ਹੈ, ਫਿਰ ਸੱਚੀ ਮੁੱਚੀ ਰੱਬ ਨੂੰ ਚੇਤੇ ਕਰਦਾ ਹੈ, ਫਿਰ ਇਹਦਾ ਮਨ ਪਰਮੇਸ਼ਰ ਦੇ ਨਾਮ ਨਾਲ ਜੁੜ ਜਾਂਦਾ ਹੈ, ਫਿਰ ਪਰਮਾਤਮਾ ਆਪਣੀ ਪੈਜ ਰੱਖਦਾ ਹੈ। ਅਖੀਰ ਵਿੱਚ ਮਹਾਰਾਜ ਜੀ ਕਹਿੰਦੇ, ਕਹੋ ਨਾਨਕ ਮੈਂ ਇਹੀ ਭਰੋਸੈ ਗਹੀ ਆਨ ਸ਼ਰਨਾਈ। ਹੇ ਭਗਵਾਨ ਜੀ, ਤੇਰੇ ਇਹ ਕੌਤਕ ਦੇਖ ਕੇ, ਤੇਰੇ ਨਿਆਰੇ ਚੋਜ ਦੇਖ ਕੇ ਮੇਰੇ ਮਨ ਨੂੰ ਭਰੋਸਾ ਹੋਇਆ, ਮੇਰੇ ਮਨ ਨੂੰ ਤਸੱਲੀ ਹੋਈ ਕਿ ਤੂੰ ਸਾਰਿਆਂ ਦੀ ਰੱਖਿਆ ਕਰਦਾ ਹੈ। ਇਹ ਭਰੋਸੇ ਕਰਕੇ ਹੀ ਮੈਂ ਹੁਣ ਤੇਰੀ ਸ਼ਰਨ ਵਿੱਚ ਆਇਆ। ਤੁਸੀਂ ਕਿਰਪਾ ਕਰਿਓ, ਮੇਰੀ ਵੀ ਸ਼ਰਨ ਪਏ ਦੀ ਲਾਜ ਰੱਖਿਓ, ਮੈਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣਾ। ਮਹਾਰਾਜ ਜੀ, ਮਾਇਆ ਦੇ ਮੋਹ ਵਿੱਚ ਆ ਕੇ ਅਸੀਂ ਕਿਤੇ ਤੈਨੂੰ ਨਾ ਭੁੱਲ ਜਾਈਏ, ਤੁਸੀਂ ਕਿਰਪਾ ਕਰਿਓ, ਮਾਇਆ ਦੇ ਮੋਹ ਤੋਂ ਬਚਾ ਕੇ ਰੱਖਿਓ। ਨਾਮ ਜਪਣ ਦਾ ਬਲ ਬਖਸ਼ਣਾ, ਵੰਡ ਕੇ ਛਕਣ ਦਾ ਬਲ ਬਖਸ਼ਿਸ਼ ਕਰਨਾ, ਐਸੀ ਕਿਰਪਾ ਕਰਿਓ ਰਸਨਾ ਤੇ ਤੁਹਾਡਾ ਨਾਮ ਹਰ ਵੇਲੇ ਸਿਮਰਦੇ ਰਹੀਏ। ਪਰਮਾਤਮਾ ਜੀ, ਤੁਹਾਡੀ ਬੰਦਗੀ ਹੁੰਦੀ ਰਵੇ। ਤੁਹਾਡੀ ਸ਼ਰਨ ਵਿੱਚ ਆਏ ਆ, ਹੁਣ ਤੁਸੀਂ ਕਿਰਪਾ ਕਰਕੇ ਸਾਡੀ ਬਾਂਹ ਫੜੀ ਦੀ ਲਾਜ ਰੱਖਿਓ, ਆਪਣੀ ਸ਼ਰਨ ਵਿੱਚ ਰੱਖਿਓ। ਤੇ ਗੁਰੂ ਫਿਰ ਸਤਿਗੁਰੂ ਪਾਤਸ਼ਾਹ ਰਹਿਮਤ ਕਰਦੇ ਆ, ਸਾਡੀ ਅਰਦਾਸ ਨੂੰ, ਸਾਡੀ ਭਾਵਨਾ ਨੂੰ ਸੁਣਦਾ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਭਾਈ ਪਰਮੇਸ਼ਰ ਦਾ ਨਾਮ ਜਪਿਆ ਕਰੋ। ਪਰਮੇਸ਼ਰ ਦਾ ਨਾਮ ਸਾਡੇ ਦੁੱਖਾਂ ਨੂੰ ਖਤਮ ਕਰਦਾ ਹੈ, ਪਰਮੇਸ਼ਰ ਦਾ ਨਾਮ ਸਾਨੂੰ ਸਦਾ ਸੁਖੀ ਕਰਦਾ ਹੈ। ਤੇ ਫਿਰ ਜਿਨ੍ਹਾਂ ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਜਪ ਕੇ ਦੁੱਖ ਦੂਰ ਕੀਤੇ, ਸੁਖੀ ਹੋਏ, ਕਿੰਨੀਆਂ ਪਿਆਰੀਆਂ ਪਿਆਰੀਆਂ ਉਦਾਹਰਨਾਂ ਦੇ ਦੇ ਕੇ ਮਹਾਰਾਜ ਨੇ ਨਾਮ ਲੈ ਲੈ ਕੇ ਦੱਸਿਆ ਵੀ ਇਹਦੀ ਵੀ ਸਹਾਇਤਾ ਕੀਤੀ, ਇਹਦੀ ਵੀ ਸਹਾਇਤਾ ਕੀਤੀ, ਇਹਨੂੰ ਵੀ ਪਾਰ ਕਰਤਾ, ਇਹਨੂੰ ਵੀ ਪਾਰ ਕਰਤਾ।
ਗੁਰੂ ਪਾਤਸ਼ਾਹ ਜੀ ਨੇ ਨਾਮ ਜਪਾ ਕੇ, ਨਾਮ ਜਪਾ ਜਪਾ ਕੇ ਭਲਾ ਹੋਇਆ, ਰਹਿਮਤ ਕੀਤੀ, ਪਰਮੇਸ਼ਰ ਜੀ ਨੇ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਿਆ। ਸੋ ਅੱਜ ਦਾ ਪਾਵਨ ਪਵਿੱਤਰ ਬਚਨ ਸੀ, ਹਰਿ ਕੋ ਨਾਮੁ ਸਦਾ ਸੁਖਦਾਈ। ਨਾਮ ਨੂੰ ਜਿੱਥੇ ਕੋਈ ਜਿਸ ਹਾਲਤ ਵਿੱਚ ਵੀ ਜਪਦਾ ਹੈ, ਉਹਦਾ ਭਲਾ ਹੋ ਜਾਂਦਾ ਹੈ। ਜੇ ਮਾੜੇ ਕਰਮ ਕਰਨ ਵਾਲਾ ਵੀ ਨਾਮ ਜਪਦਾ, ਉਹਦੇ ਵੀ ਮਾੜੇ ਕਰਮ ਕੱਟੇ ਜਾਂਦੇ ਨੇ। ਪਾਪ ਕਰਨ ਵਾਲਿਆਂ ਦੇ ਨਾਮ ਮਾੜੇ ਕਰਮ ਕੱਟੇ ਗਏ ਤੇ ਨਾਮ ਦੀ ਸਹਾਇਤਾ ਨਾਲ ਪ੍ਰਮਾਤਮਾ ਦੀ ਅਪਾਰ ਕਿਰਪਾ ਸਦਕਾ ਨਾਮ ਦੇ ਨਾਲ ਜੁੜ ਕੇ ਸਾਡਾ ਜੀਵਨ ਸਫਲ ਹੋ ਜਾਂਦਾ ਹੈ। ਬੜੀਆਂ ਪਿਆਰੀਆਂ ਪਿਆਰੀਆਂ ਉਦਾਹਰਨਾਂ ਦੇ ਦੇ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਸਾਨੂੰ ਸਮਝਾਇਆ ਕਿ ਪ੍ਰਮਾਤਮਾ ਦਾ ਨਾਮ ਸਿਮਰ ਕੇ ਅਜਾਮਲ ਪਾਪੀ ਵਰਗੇ ਤਰ ਗਏ, ਮਾੜੇ ਕਰਮ ਕਰਨ ਵਾਲੀ ਗਨਕਾ ਤਰ ਗਈ। ਭਰੀ ਸਭਾ ਦੇ ਵਿੱਚ ਦਰੋਪਦੀ ਨੇ ਰੱਬ ਨੂੰ ਯਾਦ ਕੀਤਾ ਤਾਂ ਰੱਬ ਨੇ ਉਹਦੀ ਸਹਾਇਤਾ ਕੀਤੀ, ਉਹ ਇੱਜ਼ਤ ਢਕੀ ਹੈ, ਉਹਦੀ ਪੱਤ ਰੱਖੀ। ਭਲਿਆ ਜੇ ਤੂੰ ਵੀ ਪਰਮੇਸ਼ਰ ਦਾ ਨਾਮ ਜਪੇਂਗਾ ਤੇ ਰੱਬ ਜੀ, ਗੁਰੂ ਜੀ ਤੇਰੀ ਵੀ ਪੱਤ ਢੱਕ ਲੈਣਗੇ, ਤੇਰੀ ਵੀ ਲਾਜ ਰੱਖ ਲੈਣਗੇ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ। ਬੜਾ ਪਿਆਰਾ ਬਚਨ, ਹਰਿ ਕੋ ਨਾਮੁ ਸਦਾ ਸੁਖਦਾਈ, ਜਾ ਕੋ ਸਿਮਰ ਅਜਾਮਲ ਉਧਰਿਓ, ਗਨਕਾ ਹੂ ਗਤ ਪਾਈ। ਸੰਖੇਪ ਜਿਹੀ ਵਿਚਾਰ ਕਰਨ ਦਾ ਯਤਨ ਕੀਤਾ ਹੈ। ਬਾਣੀ ਪੜ੍ਹਦਿਆਂ, ਵਿਚਾਰਾਂ ਕਰਦਿਆਂ ਇੱਕ ਨਹੀਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋਈਆਂ ਹੋਣਗੀਆਂ। ਸਤਿਗੁਰੂ ਜੀ ਅਤੇ ਸਾਧ ਸੰਗਤ ਬਖਸ਼ਣ ਯੋਗ ਹੈ, ਕਿਰਪਾ ਕਰਕੇ ਬਖਸ਼ ਲੈਣਾ। ਮਾਰੂ ਰਾਗ ਦੇ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਇਹ ਪਹਿਲਾ ਸ਼ਬਦ ਹੈ। ਦੋ ਸ਼ਬਦ ਹੋਰ ਹਾਲੇ ਬਾਕੀ ਰਹਿੰਦੇ ਨੇ, ਜਿਨ੍ਹਾਂ ਦੀ ਵਿਚਾਰ ਆਪਾਂ ਅਗਲੇ ਸਮੇਂ 'ਚ ਕਰਾਂਗੇ। ਭੁੱਲਾਂ ਦੀ ਖਿਮਾ ਕਰਨੀ, ਪ੍ਰੇਮ ਸਹਿਤ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।